ਸੋ dainiksavera ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਸਾਰਾ ਸਵਾਗਤ ਹੈ। ਮੈਂ ਤੁਹਾਡਾ ਰਿਸ਼ੀ ਕੁਮਾਰ, ਕੈਮਰਾਮੈਨ ਅਮਿਤ ਦੇ ਨਾਲ। ਸੋ ਅੱਜ ਸਾਡੇ ਨਾਲ ਬੈਠੇ ਨੇ ਮੈਂਬਰ ਆਫ ਪਾਰਲੀਮੈਂਟ ਹੁਸ਼ਿਆਰਪੁਰ ਤੋਂ ਡਾਕਟਰ ਰਾਜਕੁਮਾਰ ਚੱਬੇਵਾਲ ਜੀ, ਜਿਨ੍ਹਾਂ ਦਾ ਬੇਟਾ ਡਾਕਟਰ ਇਸ਼ਾਕ ਕੁਮਾਰ ਚੱਬੇਵਾਲ ਤੋਂ ਜ਼ਮੀਨੀ ਚੋਣ ਤੇ ਲੜ ਰਿਹਾ। ਉਹ ਗੱਲਬਾਤ ਕਰਦੇ ਆ ਉਹਨਾਂ ਨਾਲ, ਕਿਉਂਕਿ 2 ਦਿਨ ਰਹਿ ਚੁੱਕੇ ਨੇ ਪ੍ਰਚਾਰ ਵਾਸਤੇ ਵੀ ਤੇ 20 ਤਰੀਕ ਨੂੰ ਇਲੈਕਸ਼ਨ ਹੈ। ਕੀ ਹੈ ਇਹਨਾਂ ਦਾ ਰੁਝਾਨ, ਕੀ ਕਿੱਥੇ ਤੱਕ ਪਹੁੰਚੇ ਉਹਨਾਂ ਦੀ ਸਾਰੀ ਟੀਮ? ਸੋ ਨਮਸਕਾਰ ਡਾਕਟਰ ਸਾਹਿਬ।
ਨਮਸਕਾਰ।
ਹਾਂਜੀ ਡਾਕਟਰ ਸਾਹਿਬ, ਕਿੱਥੇ ਤੱਕ ਆਪਾਂ ਮਤਲਬ ਲੱਗਦਾ ਪਿਆ ਕਿ ਜਿੱਤ ਦੇ ਵਿੱਚ ਲਾਗੇ ਆ ਗਏ ਆ?
ਬਿਲਕੁਲ ਜਿੱਤ ਯਕੀਨੀ ਹੈ, ਕਿਉਂਕਿ ਪ੍ਰਚਾਰ ਜਿਹੜਾ ਹੈ ਉਹ ਬਹੁਤ ਪੂਰੇ ਜ਼ੋਰਾਂ ਤੇ ਚੱਲ ਰਿਹਾ ਔਰ ਡੋਰ ਟੂ ਡੋਰ ਪ੍ਰਚਾਰ ਜਿਹੜਾ ਹੈ ਉਹ ਲਗਭਗ 3 ਵਾਰ ਹੋ ਚੁੱਕਾ ਹੈ ਔਰ ਲੋਕ ਡੋਰ ਟੂ ਡੋਰ ਪ੍ਰਚਾਰ ਦੇ ਵਿੱਚ ਜੋ ਵੀ ਧਿਆਨ ਵਿੱਚ ਵੀ ਹੈ ਤੇ ਲੋਕ ਜਿਹੜੇ ਹੈ ਕੰਮਾਂ ਤੋਂ, ਪਿਛਲੇ ਸਾਲਾਂ ਦੇ ਦੌਰਾਨ ਜਿੰਨੇ ਵੀ ਕੰਮ ਹੋਏ ਉਹਨਾਂ ਕੰਮਾਂ ਤੋਂ ਸੰਤੁਸ਼ਟ ਨੇ ਤੇ ਪੂਰੀ ਉਮੀਦ ਹੈ ਕਿ ਵੱਡੀ ਜਿੱਤ ਜਿਹੜੀ ਹੈ ਉਹ ਦਰਜ ਕਰਾਂਗੇ।
ਤੇ ਡਾਕਟਰ ਸਾਹਿਬ, ਆਪਾਂ ਦੇਖਦੇ ਆ ਕਿ ਤੁਹਾਡੇ ਐਂਟੀ ਪਾਰਟੀ ਆ ਜਿਹੜੀ ਆ ਕਿ ਡਾਕਟਰ ਬਾਜਵਾ ਸਾਹਿਬ ਜਾਂ ਚੰਨੀ ਜੀ ਬਹੁਤ ਕੁਝ ਬੋਲਦੇ ਨੇ ਤੁਹਾਡੇ ਬਾਰੇ, ਤੁਸੀਂ ਉਹਨਾਂ ਨੂੰ ਕੀ ਜਵਾਬ ਦੇਣਾ ਚਾਹੁੰਦੇ ਆ ਸਾਰੀਆਂ ਗੱਲਾਂ ਦਾ?
ਦੇਖੋ, ਵੈਸੇ ਵਿਰੋਧੀਆਂ ਦਾ ਬੋਲਣਾ ਕੰਮ ਹੀ ਹੈ, ਪਰ ਇਹ ਹੈ ਵੀ ਕਈ ਵਾਰ ਤਾਂ ਬਿਲਕੁਲ ਆਪਣੀ ਲਾਈਨ ਵੀ ਕ੍ਰਾਸ ਕਰਕੇ ਬੋਲਦੇ ਆ। ਜਿਸ ਤਰ੍ਹਾਂ ਉਹ ਅਕਸਰ ਮੈਨੂੰ ਕਹਿੰਦੇ ਵੀ ਜੀ ਡਾਕਟਰ ਰਾਜ ਨੇ ਕਾਂਗਰਸ ਪਾਰਟੀ ਛੱਡ ਕੇ ਜਦੋਂ ਉੱਧਰ ਜੁਆਇਨ ਕੀਤਾ ਤੇ ਆਪਣੀ ਮਾਂ ਪਾਰਟੀ ਦੇ ਪਿੱਠ ਦੇ ਵਿੱਚ ਛੁਰਾ ਮਾਰਿਆ। ਤੇ ਮੈਂ ਇਹਨਾਂ ਦੋਨਾਂ ਨੂੰ ਇਹੀ ਪੁੱਛਣਾ ਚਾਹੁੰਦਾ ਵੀ ਭਾਈ, ਜਦੋਂ ਬਾਜਵਾ ਸਾਹਿਬ 2022 ਦਾ ਇਲੈਕਸ਼ਨ ਲੜ ਰਹੇ ਸੀ, ਪ੍ਰਤਾਪ ਸਿੰਘ ਬਾਜਵਾ ਜੀ, ਤਾਂ ਉਹਨਾਂ ਦੇ ਸਕੇ ਭਰਾ ਫਤਿਹ ਸਿੰਘ ਬਾਜਵਾ, ਜਿਹੜੇ ਕਿ ਪਹਿਲਾਂ ਕਾਂਗਰਸ ਤੋਂ 2017 ਤੋਂ ਲੈ ਕੇ 22 ਤੱਕ ਕਾਂਗਰਸ ਤੋਂ ਹੀ ਵਿਧਾਇਕ ਸੀ, ਤੇ ਉਹ ਉਹਨਾਂ ਦੇ ਨਾਲ ਦੇ ਹਲਕੇ ਦੇ ਵਿੱਚ ਉਹ ਜਿਹੜੇ ਉਹ ਬੀਜੇਪੀ ਦੀ ਟਿਕਟ ਤੇ ਚੋਣ ਲੜ ਰਹੇ ਸੀ। ਸੋ ਕੀ ਇਹ ਮਾਂ ਦੀ ਪਿੱਠ 'ਚ ਛੁਰਾ ਨਹੀਂ? ਔਰ ਇਸੇ ਤਰ੍ਹਾਂ ਚੰਨੀ ਜੀ ਗੱਲ ਕਰਦੇ ਆ, ਬਤੌਰ ਸੀਐਮ ਮੇਰਾ ਖਿਆਲ ਕਿ ਸਭ ਤੋਂ ਸੇਫ ਲੜਾਈ ਉਹਨਾਂ ਨੇ ਲੜੀ। ਕਹਿੰਦੇ ਵੀ ਜੇ ਇੱਕ ਸੀਟ ਤੋਂ ਵੀ ਹਾਰ ਵੀ ਗਿਆ ਤਾਂ ਚਲੋ ਜਿੱਤ ਜਾਵਾਂਗੇ, ਇੱਕ ਤੋਂ ਜਿੱਤ ਜਾਵਾਂਗੇ। ਸੋ ਬਤੌਰ ਸੀਐਮ ਹੁੰਦੇ ਹੋਏ ਜਿਹੜੀਆਂ 3 ਸੀਟਾਂ ਆਪਣੀ ਮਰਜ਼ੀ ਨਾਲ ਲੜੀਆਂ, ਉਹ ਤਿੰਨਾਂ ਸੀਟਾਂ ਤੋਂ ਵੀ ਹਾਰ ਗਏ। ਔਰ ਇੱਥੋਂ ਤੱਕ ਕਿ ਉਹਦਾ ਜਿਹੜਾ ਭਰਾ ਹੈ ਉਹ ਨਾਲ ਦੇ ਹਲਕੇ ਦੇ ਵਿੱਚ ਡੇਰਾ ਬੱਸੀ ਤੋਂ, ਉਹ ਲਗਭਗ ਮੇਰਾ ਖਿਆਲ ਜੀਪੀ ਸਿੰਘ ਦੀ ਸੀਟ ਸੀ ਬਸੀ ਪਠਾਣਾ, ਉੱਥੇ ਸਾਡੇ ਕਾਂਗਰਸ ਦੇ ਜਿਹੜਾ ਅਧਿਕਾਰਤ ਉਮੀਦਵਾਰ ਉਹ ਉਸ ਦੇ ਖਿਲਾਫ ਲੜਿਆ। ਤੇ ਕੀ ਇਹ ਇਨਡਿਸਪਲਿਨ ਨਹੀਂ? ਕੀ ਇਹ ਮਾਂ ਦੀ ਪਿੱਠ 'ਚ ਛੁਰਾ ਨਹੀਂ? ਸੋ ਗੱਲਾਂ ਐਵੇਂ ਆਪਾਂ ਕਰੀ ਜਾਂਦੇ ਆ। ਗੱਲ ਤੇ ਇਹ ਵੀ ਗੱਲ ਤੇ ਕੰਮ ਦੀ ਕਰਨੀ ਚਾਹੀਦੀ ਹੈ ਵੀ ਆਪਾਂ ਕੀਤਾ ਕੀ ਹੈ। ਜੇ ਬਹੁਤ ਹੀ ਅੱਛੇ ਕੰਮ ਕੀਤੇ ਹੁੰਦੇ ਉਹਨਾਂ 3-4 ਮਹੀਨਿਆਂ ਦੇ ਵਿੱਚ ਤਾਂ ਫਿਰ ਦੁਬਾਰਾ ਜਿੱਤ ਜਾਂਦੇ। ਔਰ ਇਹ ਆ ਵੀ ਆਪਣੀਆਂ ਦੋਨੇ ਸੀਟਾਂ ਵੀ ਹਾਰ ਗਿਆ, ਬ੍ਰਦਰ ਦੀ ਸੀਟ ਜਿਹੜਾ ਬਾਗੀ ਹੋ ਕੇ ਲੜੇ ਸੀ ਉਹ ਵੀ ਹਾਰ ਗਏ। ਸੋ ਇਹ ਜਿਹੜੀਆਂ ਗੱਲਾਂ ਹੈ ਬਿਲਕੁਲ ਬੇਬੁਨਿਆਦ ਆ ਤੇ ਇਹਨਾਂ ਕਰਨ ਦਾ ਕੋਈ ਤੁੱਕ ਨਹੀਂ ਬਣਦਾ। ਮੈਂ ਲੋਕਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਵੀ ਕਿਸੇ ਗੱਲ ਦੇ ਵਿੱਚ ਆਉਣ ਦੀ ਲੋੜ ਨਹੀਂ। ਇਹ ਜਿਹੜੇ ਲੀਡਰ ਆਏ ਆ ਜਾਂ ਬਾਹਰੋਂ ਆਉਂਦੇ ਆ, ਖਾਸ ਤੌਰ ਤੇ ਇਹਨਾਂ ਦੇ ਜਿਹੜੇ ਪ੍ਰਚਾਰ ਕਰਨ ਦੂਜੀਆਂ ਪਾਰਟੀਆਂ ਦੇ ਲੀਡਰ ਆਏ ਆ, ਸਿਰਫ ਇੱਕ ਜੱਫੀ ਪਾਉਂਦੇ ਆ ਤੇ ਬਾਅਦ ਚ 20 ਤਰੀਕ ਤੋਂ ਬਾਅਦ ਫਿਰ ਕਿਸੇ ਨੇ ਨਹੀਂ ਪੁੱਛਣਾ, ਨਾ ਇਹਨਾਂ ਨੇ ਫੋਨ ਚੱਕਣਾ। ਡਾਕਟਰ ਰਾਜ ਤੁਹਾਡਾ ਪੁੱਤਰ ਹੈ, ਡਾਕਟਰ ਰਾਜ ਤੁਹਾਡਾ ਸਾਥੀ ਹੈ ਔਰ ਤੁਹਾਡੇ ਨਾਲ ਹਮੇਸ਼ਾ ਰਿਹਾ ਤੇ ਹਮੇਸ਼ਾ ਰਹੇਗਾ, ਮੋਢੇ ਨਾਲ ਮੋਢਾ ਲਾ ਕੇ ਚੱਲੇਗਾ। ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਕੰਮ ਕੀਤਾ ਵੀ ਹੈ, ਕਰਾਂਗੇ ਵੀ। ਤੇ ਮੈਂ ਸਾਰੇ ਸਾਥੀਆਂ ਨੂੰ ਬੇਨਤੀ ਕਰਨੀ ਚਾਹੁੰਦਾ, ਸਰਕਾਰ ਆਪਣੀ ਆ, 2.5 ਸਾਲ ਵੀ ਸਰਕਾਰ ਆਪਣੀ ਰਹਿਣੀ ਆ। ਸੋ ਜਿਮਨੀ ਚੋਣ ਦੇ ਵਿੱਚ ਖਾਸ ਤੌਰ ਤੇ ਸਾਡਾ ਇਹ ਕੋਸ਼ਿਸ਼ ਹੋਣੀ ਚਾਹੀਦੀ ਹੈ ਵੀ ਇਹ ਜਿਹੜੀ ਜਿਮਨੀ ਚੋਣ ਆ ਚਾਰਾਂ ਹਲਕਿਆਂ ਦੇ ਵਿੱਚ ਸਭ ਤੋਂ ਵੱਡੀ ਲੀਡ ਨਾਲ ਜਿਤਾਈਏ, ਤਾਂ ਕਿ ਜਿਹੜੇ ਰਹਿੰਦੇ ਕੰਮ ਆ ਉਹਨੂੰ ਪੂਰੇ ਜ਼ੋਰ ਨਾਲ ਕਰਵਾ ਸਕੀਏ।
ਤੇ ਬੀਜੇਪੀ ਵੱਲੋਂ ਵੀ ਜਦੋਂ ਵੀ ਪ੍ਰੈਸ ਕਾਨਫਰੰਸ ਕੀਤੀ ਜਾਂਦੀ, ਉਹ ਇਹੀ ਕਿਹਾ ਜਾਂਦਾ ਕਿ ਪਰਿਵਾਰ ਨੂੰ ਹੀ ਸੀਟਾਂ ਦੇ ਰਹੇ ਆ, ਪਰਿਵਾਰ ਨੂੰ ਕੋਈ ਹੋਰ ਵੀ ਆ ਸਕਦਾ ਹੈ ਕਿ ਕਿੱਦਾਂ ਤੁਸੀਂ?
ਦੇਖੋ, ਇਸੇ ਤਰ੍ਹਾਂ ਬੀਜੇਪੀ ਵੀ ਗੱਲ ਕਰ ਰਹੀ ਆ, ਚੰਨੀ ਜੀ ਵੀ ਗੱਲ ਕਰ ਰਹੇ, ਤੇ ਮੈਂ ਤਾਂ ਇਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਵੀ ਪਹਿਲਾਂ ਤੁਸੀਂ ਆਪਣੇ ਗਰੀਬਾਨ ਝਾਕ ਕੇ ਦੇਖੋ। ਆ ਹੁਣ ਕਾਂਗਰਸ ਦੀ ਵੀ ਗੱਲ ਕਰਦੇ ਆ, ਤੇ ਹੁਣ ਜਿਹੜੇ ਲੀਡਰ ਚੰਨੀ ਜੀ ਵੀ ਗੱਲ ਕਰਦੇ ਸੀ, ਪਰਿਵਾਰਵਾਦ ਦੀ ਗੱਲ ਕਰਦੇ ਸੀ, ਤੇ ਅਸੀਂ ਤਾਂ ਮੈਰਿਟ ਤੇ ਲੜੀ ਇਲੈਕਸ਼ਨ, ਮੈਰਿਟ ਤੇ ਲੜ ਰਹੇ ਆ। ਪਰ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਤਾਂ ਉਸ ਪਾਰਟੀ ਆ ਜਿੱਥੇ ਪਰਿਵਾਰਵਾਦ ਸਭ ਤੋਂ ਜ਼ਿਆਦਾ, ਜਿੱਥੇ ਪਹਿਲੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਜੀ, ਉਸ ਤੋਂ ਬਾਅਦ ਉਹਨਾਂ ਦੀ ਬੇਟੀ ਸ਼੍ਰੀਮਤੀ ਇੰਦਰਾ ਗਾਂਧੀ ਜੀ ਪ੍ਰਧਾਨ ਮੰਤਰੀ, ਉਸ ਤੋਂ ਬਾਅਦ ਉਹਨਾਂ ਦਾ ਬੇਟਾ ਰਾਜੀਵ ਗਾਂਧੀ ਜੀ ਪ੍ਰਧਾਨ ਮੰਤਰੀ, ਰਾਜੀਵ ਗਾਂਧੀ ਜੀ ਤੋਂ ਬਾਅਦ ਸੋਨੀਆ ਗਾਂਧੀ ਜੀ ਪ੍ਰਧਾਨ ਰਹੇ ਪਾਰਟੀ ਦੇ 20 ਸਾਲ, ਉਸ ਤੋਂ ਬਾਅਦ Rahul Gandhi ਜੀ ਪਾਰਟੀ ਦੇ ਪ੍ਰਧਾਨ ਰਹੇ, Rahul Gandhi ਜੀ ਤੋਂ ਬਾਅਦ ਅੱਗੇ ਹੁਣ ਪ੍ਰਿਯੰਕਾ ਵਾਡਰਾ ਜੀ ਉਹ ਇਲੈਕਸ਼ਨ ਲੜ ਰਹੇ। ਵੀ ਐਡੀ ਵੱਡੀ ਪਰਿਵਾਰਵਾਦ ਜਿਹੜਾ ਤੁਹਾਡੇ ਸਿਰ ਤੇ ਆ, ਜਿਹਦੇ ਵਿੱਚ ਤੁਸੀਂ ਜਿਸ ਪਾਰਟੀ 'ਚ ਆ ਤੁਸੀਂ ਉਹਦੀ ਗੱਲ ਕਰੋ, ਬਜਾਏ ਕਿ ਇੱਧਰ ਉੱਧਰ ਦੀਆਂ ਗੱਲਾਂ ਕਰਨ ਦੇ।
ਤੁਹਾਨੂੰ ਕੀ ਲੱਗਦਾ ਕਿੰਨੀ ਕੁ ਲੀਡ ਲੈ ਕੇ ਆਪਾਂ ਅੱਗੇ ਆਵਾਂਗੇ?
40,000 ਤੋਂ ਜ਼ਿਆਦਾ ਦੀ ਲੀਡ ਨਾਲ ਜਿੱਤਾਂਗੇ।
ਅੱਛਾ ਜੀ, ਠੀਕ ਹੈ ਸਰ, thank you ਜੀ। ਸੋ ਇਹ ਸੀ ਸਾਡੇ ਨਾਲ member of parliament doctor Raj Kumar Chabbewal ji. DainikSavera ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਧੰਨਵਾਦ।